ਲਾਉਣੀਆਂ ਤੇ ਸਿੱਖੀਆਂ ਨਿਭਾਉਣੀਆਂ ਵੀ ਸਿੱਖ ਲਾਂਗੇ, ਰੰਗ ਤੇ ਬਸੰਤੀ ਮਾਏ ਰੰਗ ਨੀ। ਪੈਰਾਂ ਥੱਲੇ ਸੂਲਾਂ ਸਾਡੇ ਸਿਰਾਂ ਉੱਤੇ ਸੂਲੀਆਂ, ਮੌਤ ਨਾਲ ਖੇਡਦੇ ਮਲੰਗ ਨੀ। ਸਾਡੇ ਇਸ਼ਕ ਹਕੀਕੀ ਨੂੰ, ਇਸ਼ਕ ਹਕੀਕੀ ਨੂੰ ਸਮਝ ਨਾ ਲੈਣਾ ਇਸ਼ਕ ਮਜ਼ਾਦੀ। ਜੇ ਤੂੰ ਆਸ਼ਿਕ ਬਣਿਆ ਏ, ਚੱਲ ਦਿਲਾ ਖੇਡ ਇਸ਼ਕ ਦੀ ਬਾਜ਼ੀ।
ਜੇ ਤੂੰ ਆਸ਼ਿਕ ਬਣਿਆ ਏ, ਚੱਲ ਦਿਲਾ ਖੇਡ ਇਸ਼ਕ ਦੀ ਬਾਜ਼ੀ।
ਗੈਰਾਂ ਦੀ ਗੁਲਾਮੀ ਨਾਲੋਂ ਯਾਰ ਦੀ ਆਜ਼ਾਦੀ ਚੰਗੀ, ਆਪਣੇ ਲਈ ਜੀਣਾ ਕਾਹਦਾ ਜੀਣਾ ਏ। ਮਰਨਾ ਵੀ ਜ਼ਿੰਦਗੀ ਜੇ ਮਰੀਏ ਕਿਸੇ ਦੇ ਲਈ, ਸੱਚਿਆਂ ਦਾ ਕੰਮ ਜ਼ਹਿਰ ਪੀਣਾ ਏ। ਅਸੀਂ ਵੱਖਰੇ ਫਕੀਰ, ਸਾਡੀ ਵੱਖਰੀ ਏ ਹੀਰ,
ਵੱਖਰੇ ਫਕੀਰ ਸਾਡੀ ਵੱਖਰੀ ਏ ਹੀਰ,
ਜਿਹਨੂੰ ਕਹਿੰਦੇ ਨੇ ਲੋਕੀ ਆਜ਼ਾਦੀ।
Media Punjab ਸਰਦਾਰ ਸਾਧੂ ਸਿੰਘ ਹਮਦਰਦ, ਉਹ ਕੱਲ੍ਹ ਨੂੰ 7 ਵਜੇ ਉਹਨਾਂ ਦੇ ਚੈਨਲ ਉੱਤੇ ਮੈਂ ਆ ਫਾਈਨਲ ਮੈਚ ਦਿਖਾਇਆ ਜਾਵੇਗਾ। ਸਾਰੇ ਸੈਮੀ ਫਾਈਨਲ ਤੇ ਫਾਈਨਲ ਮੈਚ ਦੀ ਵੀਡੀਓ ਬਣ ਰਹੀ ਆ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਆ। ਇਹਨਾਂ ਨੇ ਸਾਨੂੰ ਬਹੁਤ ਵਧੀਆ ਸਹਿਯੋਗ ਤੇ ਸਾਨੂੰ ਮਾਣ ਦਿੱਤਾ। ਹਰ ਸਾਲ ਇਹ ਸਾਡੇ ਟੂਰਨਾਮੈਂਟ ਵਿੱਚ ਸੇਵਾ ਕਰਦੇ ਆ। ਸ਼ਹੀਦ ਭਗਤ ਸ਼ਹੀਦ ਊਧਮ ਸਿੰਘ ਪੰਜਵਾਂ ਸ਼ਾਨਦਾਰ ਟੂਰਨਾਮੈਂਟ ਜਿਹੜਾ ਅਸੀਂ ਕਰਾ ਰਹੇ ਹਾਂ।
ਮਾਰੋ ਵਿੱਚ ਵੜ, ਮਾਰੋ ਵਿੱਚ ਵੜ, ਮਾਰੋ ਮਾਰੋ ਵਿੱਚ ਵੜ ਲਿਆ। Ifa, Ifa, dietro qua!
ਓ ਮਸਾਂ ਮਸਾਂ ਰੱਬ ਮੇਲ ਕਰਾਇਆ, ਚੜ੍ਹਨਾ ਜਾਵੀਂ ਠੇਲੇ। ਮਸਾਂ ਮਸਾਂ ਰੱਬ ਮੇਲ ਕਰਾਇਆ, ਚੜ੍ਹਨਾ ਜਾਵੀਂ ਠੇਲੇ। ਨੀ ਖੜੀ ਰਹਿ ਸੋਹਣੀਏ, ਸਬੱਬੀ ਹੋ ਗਏ ਵੇਲੇ। ਨੀ ਖੜੀ ਰਹਿ ਸੋਹਣੀਏ, ਸਬੱਬੀ ਹੋ ਗਏ ਵੇਲੇ। ਨੀ ਖੜੀ ਰਹਿ ਸੋਹਣੀਏ, ਸਬੱਬੀ ਹੋ ਗਏ ਵੇਲੇ। ਓ ਮੈਂ ਨੀ ਕਹਿੰਦਾ ਉਹ ਨੀ।
ਕਹਿੰਦਾ ਕਹਿੰਦਾ ਇਹ ਜੱਗ ਸਾਰਾ, ਉਹ ਮੈਂ ਨਹੀਂ ਕਹਿੰਦਾ, ਉਹ ਨਹੀਂ ਕਹਿੰਦਾ, ਕਹਿੰਦਾ ਇਹ ਜੱਗ ਸਾਰਾ। ਨੀ ਬਚਾ ਲੈ ਲੱਛੀਏ, ਮੁੰਡਾ ਦਿਲ ਦਾ ਨਹੀਂ ਆ ਮਾੜਾ। ਨੀ ਬਚਾ ਲੈ ਲੱਛੀਏ, ਮੁੰਡਾ ਦਿਲ ਦਾ ਨਹੀਂ ਓ ਮਾੜਾ। ਨੀ ਬਚਾ ਲੈ ਲੱਛੀਏ, ਮੁੰਡਾ ਦਿਲ ਦਾ ਨਹੀਂ ਓ ਮਾੜਾ। ਨੀ ਬਚਾ ਲੈ ਲੱਛੀਏ, ਮੁੰਡਾ ਦਿਲ ਦਾ ਨਹੀਂ ਓ ਮਾੜਾ। ਲਾਲ ਸੂਆ ਰੰਗ ਸੀ ਨੀ ਢੋਲ ਮੇਰੇ ਦਾ, ਲਾਲ ਸੂਆ ਰੰਗ, ਲਾਲ ਸੂਆ ਰੰਗ ਸੀ ਨੀ ਢੋਲ ਮੇਰੇ ਦਾ, ਹੁਣ ਹੋ ਗਿਆ ਪਤਾ ਜੀ ਮੈਨੂੰ। ਨੀ ਮੇਰਾ ਮਾਹੀ ਤੂੰ ਪੱਟਿਆ, ਪੱਟਿਆ ਗਵਾਂਢਣੇ ਤੂੰ। ਨੀ ਮੇਰਾ ਮਾਹੀ ਤੂੰ ਪੱਟਿਆ, ਪੱਟਿਆ ਗਵਾਂਢਣੇ ਤੂੰ। ਨੀ ਮੇਰਾ ਢੋਲਾ ਤੂੰ ਪੱਟਿਆ, ਪੱਟਿਆ ਗਵਾਂਢਣੇ ਤੂੰ। ਨੀ ਮੇਰਾ ਮਾਹੀ ਤੂੰ ਪੱਟਿਆ।
ਭਾਜੀ ਭਾਜੀ ਖਰਚਾ ਪਿੱਛੇ ਮਰ ਜਾ, ਹੋਰ ਵਜਨ ਪਾਣਾ ਰੱਸੇ ਪਰ ਵਜਨ ਪਾ ਲਿਓ। ਇਹਨੂੰ ਪਾਸਾ ਜਿਤਾਉਣਾ ਪੈਣਾ।
ਲਾਲ।
ਤੇ ਦੋਵੇਂ ਹੀ ਟੀਮਾਂ ਬਹੁਤ ਵਧੀਆ ਗੇਮ ਦਾ ਪ੍ਰਦਰਸ਼ਨ ਕਰਕੇ ਇੱਥੇ ਤੱਕ ਪਹੁੰਚੀਆਂ ਤੇ ਸੈਮੀ ਫਾਈਨਲ ਦੇ ਵਿੱਚ ਬਹੁਤ ਹੀ ਸੰਘਰਸ਼ਪੂਰਨ ਮੈਚ ਦੇ ਵਿੱਚ ਵੀ ਅਦਾਨਾ ਨੂੰ ਵਿਚੈਂਸਾ ਹਰਾ ਕੇ ਫਾਈਨਲ ਵਿੱਚ ਪਹੁੰਚੀ ਹੈ। ਲਓ ਜੀ, ਮੇਰਾ ਭਰਾ ਜੀਤਾ ਪਹੁੰਚਿਆ ਉੱਥੇ ਨਰੋੜੋ, ਕਹਿੰਦਾ ਵੀ ਕੁਲਵਿੰਦਰ ਸਿੰਘ ਸ਼ਹੀਦ ਊਧਮ ਸਿੰਘ ਤੋਂ ਇੱਕ ਗੀਤ ਗਾਊਗਾ ਹਾਫ ਟਾਈਮ ਦੇ ਵਿੱਚ, ਤਾਂ ਕਿ ਜਿਹਦੇ ਨਾਮ ਤੋਂ ਆਪਾਂ ਟੂਰਨਾਮੈਂਟ ਕਰਾ ਰਹੇ ਹਾਂ ਉਹਦੀ ਯਾਦ ਨੂੰ ਆਪਾਂ ਤਾਜ਼ਾ ਕਰੀਏ, ਕਿਸ ਤਰ੍ਹਾਂ ਉਹਨੇ ਇਤਿਹਾਸ ਬਣਾਇਆ, ਕਿੱਥੇ ਜਾ ਕੇ ਉਸ ਜ਼ਾਲਮ ਨੂੰ ਸੋਧਿਆ, ਉਹਦੀ ਯਾਦ, ਕਿਉਂਕਿ ਇਕੱਲਾ ਨਾਮ ਨਹੀਂ ਲੇਕਿਨ ਆਪਾਂ ਨੂੰ ਇਤਿਹਾਸ ਵੀ ਪਤਾ ਹੋਵੇ ਵੀ ਜਨਰਲ ਡਾਇਰ ਨੂੰ ਕਿੰਨੇ ਸਾਲਾਂ ਬਾਅਦ ਉਹਨੂੰ ਉਹਦੀ ਧਰਤੀ ਤੇ ਜਾ ਕੇ ਹੀ ਉਹਨੇ ਉਹਦੇ ਕੀਤੇ ਕਰਮਾਂ ਦੀ ਸਜ਼ਾ ਦਿੱਤੀ। ਆਪਾਂ ਅੱਜ ਉਸ ਮਹਾਨ ਸ਼ਹੀਦ, ਉਸ ਮਹਾਨ ਯੋਧੇ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਰਵਾ ਰਹੇ ਹਾਂ ਤੇ ਆਪਣਾ ਫਰਜ਼ ਬਣਦਾ ਵੀ ਸਾਰੇ ਦੇਣ ਵਾਸਤੇ ਬਹੁਤ ਵਧੀਆ ਇੱਕ ਦੂਜੇ ਦੇ ਨਾਲ ਖੇਡਦੇ ਹੋਏ ਵਿਚੈਂਸੇ ਦੇ ਨੌਜਵਾਨ ਸਵੇਰ ਤੋਂ ਬੜੀ ਵਧੀਆ ਖੇਲ ਦਾ ਮੁਜ਼ਾਹਰਾ ਕਰਦੇ ਹੋਏ। ਇਰਫਾਨ ਕੋਲ ਬਾਲ, ਕਿੱਕ ਲੈਣ ਦੀ ਕੋਸ਼ਿਸ਼, ਪਰ ਭੱਟੀ ਪੂਰੀ ਤਰ੍ਹਾਂ ਮੁਸਤੈਦੀ ਚੌਕੰਨੇ ਦੇ ਨਾਲ ਆਪਣੀ ਗੋਲ ਪੋਸਟ ਦੀ ਰਾਖੀ ਕਰਦਾ ਹੋਇਆ, ਪੈਰ ਨਾਲ ਪੈਰ ਉਲਝਿਆ, ਪਰ ਦੇਖੋ ਕਿੰਨੀ ਫੁਰਤੀ ਨਾਲ ਗਿਰੇ ਤੇ ਉਨੀ ਫੁਰਤੀ ਨਾਲ ਉੱਠ ਕੇ ਫੇਰ ਦੁਬਾਰਾ ਪਿੱਛੇ। ਬਹੁਤ ਸੋਹਣੇ ਇੰਦਰ ਨੇ ਬਾਲ ਸੈਂਟਰ ਦੇ ਵਿੱਚ ਖਿਲਾਉਣ ਦੀ ਕੋਸ਼ਿਸ਼ ਹੈ। ਹਲਕੀ ਉਮਰ ਦੇ ਨੌਜਵਾਨ ਆਪਸ ਵਿੱਚ ਟੱਚ ਬਣਾਉਂਦੇ ਹੋਏ ਬੜੇ ਵਧੀਆ ਇਸ ਸੀਜ਼ਨ ਦੇ ਟੂਰਨਾਮੈਂਟ 'ਚ ਪਹਿਲੀ ਵਾਰੀ ਫਾਈਨਲ ਵਿੱਚ ਪਹੁੰਚੇ ਹਨ। ਲੰਬੀ ਇੰਦਰ ਨੂੰ ਖਿਲਾਉਣ ਦੀ ਕੋਸ਼ਿਸ਼ ਹੈ, ਪਰ ਡਿਫੈਂਸ ਤੇ ਕੰਧ ਦੀ ਤਰ੍ਹਾਂ ਜਿੱਦਾਂ ਲਾਈ ਹੈ ਵੀ ਪਹਿਲੇ ਵੀ ਨੌਜਵਾਨ ਬਹੁਤ ਵਧੀਆ ਵਿਚੈਂਸੇ ਦੇ ਨੇ ਡਿਫੈਂਡ ਕੀਤਾ ਆਪਣੀ ਟੀਮ ਨੂੰ ਵੀ ਅਦਾਨਾ ਦੇ ਖਿਲਾਫ। 0-0 ਦੇ ਨਾਲ ਅਰਸ਼ਦੀਪ ਦਾ ਹੈਡ ਬਾਲ ਪੰਜ ਦੀਪਕ ਨੇ ਲੈਫਟ ਵਿੰਗ ਤੇ ਜਵਾਨ ਬਾਬੀ, ਬਹੁਤ ਵਧੀਆ ਟੀਮ ਇਹਨਾਂ ਦੀ, ਪਰ ਜਿੱਦਾਂ ਲਾਈਏ ਵੀ ਸਾਰੀਆਂ ਟੀਮਾਂ ਹੁਣ ਬਰਾਬਰ ਦੀਆਂ। ਬਾਲ ਨੂੰ ਖਿਲਾਉਣ ਦੀ ਕੋਸ਼ਿਸ਼ ਹੈ, ਬਾਲ ਪਹੁੰਚੀ ਭੱਟੀ ਕੋਲ, 99 ਨੰਬਰ ਦੀ ਜਰਸੀ 'ਚ ਬਾਲ ਖਿਲਾਉਣ ਦੀ, ਪਰ ਇੱਕ ਦੂਜੇ ਨਾਲ ਆਪਸ ਵਿੱਚ ਦੇਬੋ ਨੇ ਬਾਲ ਬਹੁਤ ਵਧੀਆ, ਬਹੁਤ ਵਧੀਆ ਕ੍ਰਾਸ ਦੇਬੋ ਨੇ ਅੱਗੇ ਸੈਂਟਰ ਵਿੱਚ ਖਿਲਾਉਣ ਦੀ ਕੋਸ਼ਿਸ਼, ਪਰ ਕੋਈ ਨਹੀਂ ਪਹੁੰਚਿਆ। ਗੋਲਕੀਪਰ ਕੋਲ ਬਾਲ, ਗੋਲਕੀਪਰ ਨੇ ਬਾਲ ਨੂੰ ਖਿਲਾਉਣ ਦੀ ਕੋਸ਼ਿਸ਼ ਕੀਤੀ ਲੇਕਿਨ ਬਾਲ ਪਹੁੰਚੀ ਬਾਹਰ ਤੇ ਇਸ ਟਾਈਮ ਮੇਰੇ ਖਿਆਲ ਥਰੋ ਹੱਥੋਂ ਛੁੱਟ ਗਿਆ ਗਲਤ, ਰੈਫਰੀ ਦਾ ਇਸ਼ਾਰਾ ਦੁਬਾਰਾ। ਸਟੇਜ ਤੇ ਬਾਲ ਪਹੁੰਚੀ ਦੀਪਕ ਕੋਲ, ਦੀਪਕ ਨੇ ਲੰਬੀ ਰਾਈਟ ਵਿੰਗ ਤੇ ਬਾਲ ਖਿਲਾਉਣ ਦੀ ਕੋਸ਼ਿਸ਼ ਕੀਤੀ ਤੇ ਵਿਚੈਂਸਾ ਦੀ ਟੀਮ ਬੜੇ ਲੰਬੇ ਸੰਘਰਸ਼ ਤੋਂ ਬਾਅਦ ਪਹੁੰਚੀ ਹੈ ਫਾਈਨਲ ਦੇ ਵਿੱਚ। ਵੀਆਦਾਨਾ ਨਾਲ ਸੈਮੀ ਫਾਈਨਲ ਬਹੁਤ ਹੀ ਵਧੀਆ ਗੇਮ ਦਿਖਾ ਕੇ ਜੀਤੂ ਨੇ ਬਾਲ ਨੂੰ ਅੱਗੇ ਲੰਬੇ ਪਾਉਣ ਦੀ ਕੋਸ਼ਿਸ਼, ਪਰ ਅਰਸ਼ ਪੂਰੀ ਪੂਰੀ ਤਰ੍ਹਾਂ ਜਿੱਦਾਂ ਇਹ ਵੀ ਆਪਸ ਦੇ ਵਿੱਚ ਕੰਬੀਨੇਸ਼ਨ ਨਾਲ ਖੇਡਦੀ ਹੋਈ ਟੀਮਾਂ 0-0 ਦੇ ਨਾਲ ਦੋਵੇਂ ਟੀਮਾਂ। ਇੰਦਰ ਨੇ ਹੈਡ ਲੈਣ ਦੀ ਕੋਸ਼ਿਸ਼, ਪਰ ਵਿਚੈਂਸੇ ਦੇ ਜਵਾਨ ਉਹਨਾਂ ਦੋਵੇਂ ਖੇਡਦੇ ਹੋਏ ਦੀਪਕ ਕੋਲ ਬਾਲ ਤੇ ਦੇਖੋ ਕਿਸ ਤਰ੍ਹਾਂ ਬਾਰ-ਬਾਰ ਕੱਢਦਾ ਹੋਇਆ 8 ਨੰਬਰ ਦੀ ਜਰਸੀ 'ਚੋਂ ਸਤਵਿੰਦਰ ਹੈਰੀ ਨਾਮ ਦਾ ਜਵਾਨ, ਬਹੁਤ ਵਧੀਆ ਟਰਾਈ ਸੀ ਪਰ ਬਾਲ ਨਿਕਲੀ ਗੋਲ ਪੋਸਟ ਤੋਂ ਬਾਹਰ। 0-0 ਹਲੇ ਵੀ ਦੋਵੇਂ ਟੀਮਾਂ। ਤੇ ਇਸ ਟਾਈਮ Luzzara 0 ਫਾਈਨਲ ਇਸ ਟੂਰਨਾਮੈਂਟ ਦਾ, ਪੰਜਵਾਂ ਟੂਰਨਾਮੈਂਟ ਇਸ ਸੀਜ਼ਨ ਦਾ, ਜਿਹੜਾ ਕਿ ਫੁੱਟਬਾਲ ਫੈਡਰੇਸ਼ਨ ਦੇ ਨਿਯਮਾਂ ਦੇ ਤਹਿਤ ਜੋ ਆਪਸ ਵਿੱਚ ਬੈਠ ਕੇ ਕਾਨੂੰਨ ਬਣਾਏ ਉਹਨਾਂ ਦੇ ਤਹਿਤ ਇਹ ਕਰਵਾਇਆ ਜਾ ਰਿਹਾ। ਤੇ ਦੇਬੂ ਨੇ ਬਾਲ ਨੂੰ ਹੈਡ ਲਾ ਕੇ ਕੱਢਿਆ ਬਾਹਰ। ਜਿਹੜੇ ਕਿ ਫੈਡਰੇਸ਼ਨ ਬਣੀ ਉਹ ਆਪਸ ਦੇ ਵਿੱਚ ਇਕੱਠੇ ਹੋ ਕੇ ਤਾਂ ਕਿ ਅਸੀਂ ਵਧੀਆ ਟੂਰਨਾਮੈਂਟ ਕਰਾ ਸਕੀਏ, ਉਸ ਤੇ ਮੁਤਾਬਕ ਇਹ ਟੂਰਨਾਮੈਂਟ ਹੁੰਦਾ ਹੋਇਆ। ਬਹੁਤ ਹੀ ਵਧੀਆ ਸੀਜ਼ਨ ਦੇ ਪੰਜੋਂ ਟੂਰਨਾਮੈਂਟ ਬੜੇ ਵਧੀਆ ਹੋਏ। ਪਹਿਲਾ ਇਨਾਮ ਇਸ ਜਿਹੜਾ ਅੱਜ ਸ਼ਹੀਦ ਊਧਮ ਸਿੰਘ ਦੀ ਯਾਦ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਪਹਿਲਾ ਇਨਾਮ ਸਤਨਾਮ ਸਿੰਘ ਮਿੱਟੇ ਨੇ ਦੇਣਾ ਜੀ, ਦੂਜਾ ਬਲਜੀਤ ਨਾਗਰਾ ਤੇ ਲੱਖੀ ਕੁਹਾਲਾ ਵੱਲੋਂ ਵਿੱਚ ਸਿੱਖੀ ਸਰੂਪ ਦੇ ਵਿੱਚ ਬੱਚੇ ਖੇਡਦੇ ਉਹਨਾਂ ਨੂੰ ਦੇਣ ਦਾ ਬਹੁਤ ਵਧੀਆ ਉਹਨਾਂ ਦਾ ਉਪਰਾਲਾ। ਤੇ ਬਾਕੀ ਕਰਮੋਨੇ ਤੋਂ ਗੁਰਮੇਲ ਸਿੰਘ ਜੀ ਜਿਨ੍ਹਾਂ ਦਾ ਪੈਟਰੋਲ ਪੰਪ ਹੈ, ਉਹਨਾਂ ਨੇ ਵੀ ਇਨਾਮਾਂ ਦੇ ਵਿੱਚ ਬੜਾ ਸਹਿਯੋਗ ਦਿੱਤਾ।
ਜਿੱਥੇ ਵੀ ਪੈਰ ਰੱਖਦੇ ਬੱਲੇ ਬੱਲੇ ਫੱਟੇ ਚੱਕਦੇ, ਜਿੱਥੇ ਵੀ ਪੈਰ ਰੱਖਦੇ ਬੱਲੇ ਬੱਲੇ ਫੱਟੇ ਚੱਕਦੇ, ਬੱਲੇ ਬੱਲੇ ਫੱਟੇ ਚੱਕਦੇ, ਨਾ ਕੋਈ ਇਹਨਾਂ ਦੇ ਹਾਣ ਦਾ। ਸਾਰੀ ਦੁਨੀਆ ਦੇ ਵਿੱਚ ਸੋਹਣੀਏ ਪੰਜਾਬੀਆਂ ਨੂੰ ਕੌਣ ਨਹੀਂ ਜਾਣਦਾ, ਸਾਰੀ ਦੁਨੀਆ ਦੇ ਵਿੱਚ ਸੋਹਣੀਏ ਪੰਜਾਬੀਆਂ ਨੂੰ ਕੌਣ ਨਹੀਂ ਜਾਣਦਾ। ਕੀ ਕੈਨੇਡਾ ਕੀ ਅਮਰੀਕਾ ਨੀ, ਚਾਹੇ ਯੂਕੇ ਜਾਂ ਅਫਰੀਕਾ ਨੀ, ਕੀ ਕੈਨੇਡਾ ਕੀ ਅਮਰੀਕਾ ਨੀ, ਚਾਹੇ ਯੂਕੇ ਜਾਂ ਅਫਰੀਕਾ ਨੀ, ਬਸ ਇੱਕੋ ਇੱਕ ਤਰੀਕਾ ਨੀ, ਇੱਕੋ ਇੱਕ ਤਰੀਕਾ ਨੀ, ਤੁਮ ਹਰ ਥਾਂ ਪਾਣ ਦਾ। ਸਾਰੀ ਦੁਨੀਆ ਦੇ ਵਿੱਚ ਸੋਹਣੀਏ ਪੰਜਾਬੀਆਂ ਨੂੰ ਕੌਣ ਨਹੀਂ ਜਾਣਦਾ, ਸਾਰੀ ਦੁਨੀਆ ਦੇ ਵਿੱਚ ਸੋਹਣੀਏ ਪੰਜਾਬੀਆਂ ਨੂੰ ਕੌਣ ਨਹੀਂ ਜਾਣਦਾ। ਸਿਰ ਸੋਹਣੀਆਂ ਪੱਗਾਂ ਸੱਜਦੇ, ਮੁੰਡੇ ਸ਼ੇਰਾਂ ਵਾਂਗੂ ਗੱਜਦੇ। ਸਿਰ ਸੋਹਣੀਆਂ ਪੱਗਾਂ ਸੱਜਦੇ, ਮੁੰਡੇ ਸ਼ੇਰਾਂ ਵਾਂਗੂ ਗੱਜਦੇ। ਗਾਣੇ ਪੀਵੀਐਨ ਦੇ ਵੱਜਦੇ, ਹਾਂ ਪੀਵੀਐਨ ਦੇ ਵੱਜਦੇ, ਸ਼ੌਕ ਰੱਖਦੇ ਗਾਣ ਦਾ। ਸਾਰੀ ਦੁਨੀਆ ਦੇ ਵਿੱਚ ਸੋਹਣੀਏ ਪੰਜਾਬੀਆਂ ਨੂੰ ਕੌਣ ਨਹੀਂ ਜਾਣਦਾ। ਸਾਰੀ ਦੁਨੀਆ ਦੇ ਵਿੱਚ ਸੋਹਣੀਏ ਪੰਜਾਬੀਆਂ ਨੂੰ ਕੌਣ ਨਹੀਂ ਜਾਣਦਾ। ਪੂਰੀ ਦੁਨੀਆ ਵਿੱਚ ਸਰਦਾਰੀ ਨੀ, ਆਖੇ ਬਨਵਾਲੀ ਪੁਰੀਆ ਤਾਰੀ ਨੀ। ਪੂਰੀ ਦੁਨੀਆ ਵਿੱਚ ਸਰਦਾਰੀ ਨੀ, ਆਖੇ ਬਨਵਾਲੀ ਪੁਰੀਆ ਤਾਰੀ ਨੀ। ਜੈਦੀ ਜੰਡੂ ਦੇ ਨਾਲ ਯਾਰੀ ਨੀ, ਜੰਡੂ ਦੇ ਨਾਲ ਯਾਰੀ ਨੀ, ਮੱਟੂ ਇੱਕ ਨੀ ਤਾਣਦਾ। ਸਾਰੀ ਦੁਨੀਆ ਦੇ ਵਿੱਚ ਸੋਹਣੀਏ ਪੰਜਾਬੀਆਂ ਨੂੰ ਕੌਣ ਨਹੀਂ ਜਾਣਦਾ। ਸਾਰੀ ਦੁਨੀਆ ਦੇ ਵਿੱਚ ਸੋਹਣੀਏ ਪੰਜਾਬੀਆਂ ਨੂੰ ਕੌਣ ਨਹੀਂ ਜਾਣਦਾ। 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 ਨੀ ਬੀਬੀਆਂ ਨੂੰ ਕੌਣ ਨਹੀਂ ਜਾਣਦਾ। ਬੀਬੀਆਂ ਨੂੰ ਕੌਣ ਨਹੀਂ ਜਾਣਦਾ। ਨੀ ਜੰਡੂ ਨੂੰ ਵੀ ਕੌਣ ਨਹੀਂ ਜਾਣਦਾ। ਨੀ ਬੋਬੀ ਨੂੰ ਵੀ ਕੌਣ ਨਹੀਂ ਜਾਣਦਾ। ਨੀ ਬਾਰੀ ਨੂੰ ਵੀ ਕੌਣ ਨਹੀਂ ਜਾਣਦਾ। ਪੰਜਾਬੀਆਂ ਨੂੰ ਕੌਣ ਨਹੀਂ ਜਾਣਦਾ। ਪੰਜਾਬੀਆਂ ਨੂੰ ਕੌਣ ਨਹੀਂ ਜਾਣਦਾ। ਪੰਜਾਬੀਆਂ ਨੂੰ ਕੌਣ ਨਹੀਂ
ਕਿੰਨੀਆਂ ਟੀਮਾਂ, 20-22 ਟੀਮਾਂ ਜਿਹੜੀਆਂ ਕਿ ਬਹੁਤ ਵਧੀਆ ਤਰੀਕੇ ਨਾਲ, ਵਧੀਆ ਤੋਂ ਵਧੀਆ ਟੀਮਾਂ ਵਧੀਆ ਤੋਂ ਵਧੀਆ ਪਿਆਰਾਂ ਨਾਲ ਖੇਡਦੇ ਆ ਤੇ ਪਲੇਅਰਾਂ ਨੂੰ ਵੀ ਹਰ ਸਹੂਲਤ ਪ੍ਰਬੰਧਕਾਂ ਨੇ, ਲੰਗਰ ਪਾਣੀ, ਚਾਹ ਪਾਣੀ ਵਗੈਰਾ ਪੂਰੀ ਸੇਵਾ। 9 ਨੰਬਰ ਦੀ ਜਰਸੀ ਦੇ ਵਿੱਚ ਬਾਲ ਅੱਗੇ ਖਿਲਾਉਣ ਦੀ ਕੋਸ਼ਿਸ਼, ਪਰ ਬਾਲ ਪੀਛੇ ਡਿਫੈਂਸ ਸੁਖਰਾਜ ਬਹੁਤ ਬੜਾ ਬਾਲ ਖੱਬੇ ਪਾਸੇ ਬਾਲ ਖਿਲਾਇਆ, ਲੇਕਿਨ ਬਾਲ ਤੇ ਲੁਸਾਰੇ ਦੇ ਜਵਾਨਾਂ ਨੇ ਰਲ ਮਿਲ ਕੇ ਟੂਰਨਾਮੈਂਟ ਕਰਾਏ ਨੇ। ਵਧੀਆ, ਬਹੁਤ ਵਧੀਆ। ਫਸਟ ਸੀਜ਼ਨ ਦਾ ਪੰਜਵਾਂ ਟੂਰਨਾਮੈਂਟ, ਦੋਵੇਂ ਟੀਮਾਂ ਪੂਰਾ ਜ਼ੋਰ ਲਾ ਕੇ ਖੇਡਦੀਆਂ। ਦੇਖੋ ਚਮਕਦੇ ਕੱਪ ਹੈ ਤੁਹਾਡੇ ਸਾਹਮਣੇ ਉੱਪਰ ਫੁੱਟਬਾਲ ਪਲੇਅਰ ਤੇ ਫਾਈਵ ਸਟਾਰ। ਦੇਖੋ ਕੌਣ ਚਮਕਦੇ ਕੱਪ ਤੇ ਅੱਜ ਕਬਜ਼ਾ ਕਰਦਾ।
ਉਧਰੋਂ ਮਿੰਟੇ ਵੀਰ ਨੇ ਵੀ ਇਨਾਮਾਂ ਦੀ ਬਾਰਿਸ਼ ਕਰਤੀ ਹੈ ਵੀ 500 ਰੁਪਇਆ ਹੋਰ ਸੁਜ਼ਾਰੇ ਦੀ ਟੀਮ ਜਿਹੜਾ ਟੂਰਨਾਮੈਂਟ ਦੇ ਵਿੱਚ ਬਹੁਤ ਵਧੀਆ ਸ਼ੋਅ ਜਿਹਦੇ ਚ
ਆਹੀ ਇੱਥੇ ਆਵਾਂਗੇ ਜੀ ਸੁਜਾਰੇ ਦਾ
ਮੇਰੇ ਖਿਆਲ ਪਾਕ ਲਾਇਨ ਕੈਂਪ ਨੇ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ ਰਹੀ ਫਾਬਰੀਕੋ।
ਮੈਚ। ਹਾਂਜੀ, ਇੱਥੇ ਇਹਦੇ ਸੀਗੇ ਨਿਆਣਿਆਂ ਦੇ ਫੁੱਟਬਾਲ ਦੇ ਉਹ ਬੀਬੀਆਂ ਦੀ ਟੂਰਨਾਮੈਂਟ ਸਾਰਾ।
ਤੀਜੇ ਨੰਬਰ ਤੇ ਪਹਿਲੇ ਭਰਾਵਾਂ ਨੇ ਵਿਚੈਂਸਾ ਕਰਵਾਇਆ, ਜਿਹਦੇ ਚ ਪਹਿਲੇ ਨੰਬਰ ਤੇ ਬੀਆਰਐਨ, ਦੂਜੇ ਤੇ ਫਾਬਰੀਕੋ ਤੇ ਤੀਜੇ ਤੇ ਲੁਸਾਰਾ।
ਉੱਥੋਂ ਫਿਰ ਮੈਂ ਹੋ ਕੇ ਸਿੱਧਾ ਹੀ ਇੱਥੇ ਆ ਗਿਆ ਸੀਗਾ।
ਦੁਬਾਰਾ ਤੇ ਜਰਸੀ 6 ਨੰਬਰ ਦੀ ਜਰਸੀ ਜਿੱਤਿਆ, ਪਰ ਬੌਬੀ ਨੇ ਅਰਸ਼ ਨੂੰ ਰੋਕਿਆ।
ਨਹੀਂ ਨਹੀਂ, ਇੱਥੇ ਨਹੀਂ ਉਹ ਵੜਦੇ, ਲਾ ਦਊਗਾ, ਇੱਥੇ ਨਹੀਂ ਵੜਦੇ ਉਹ। ਆਹੋ, ਉੱਥੇ ਹੀ ਆ।
ਰੈਫਰੀ ਦਾ ਇਸ਼ਾਰਾ ਸਾਈਡ ਤੋਂ ਅਰਸ਼ਦੀਪ ਨੇ ਬਾਲ 6 ਨੰਬਰ ਦੀ ਜਰਸੀ ਦੇ ਬਾਲ ਸ਼ਾਨਦਾਰ, ਸ਼ਾਨਦਾਰ, ਬਹੁਤ ਵਧੀਆ। ਹੁਣ ਇਸ ਟਾਈਮ
Vieni, vieni. Vieni qua.
ਵਿਚੈਂਸੇ ਵਾਸਤੇ 0-0 ਦੋਵੇਂ ਟੀਮਾਂ, ਵਿਚੈਂਸਾ 0 ਤੇ ਸੁਜਾਰਾ 0। ਆਪਸ ਵਿੱਚ ਉਹਨਾਂ ਦੀ ਉਠਾਉਣ ਦੀ ਕੋਸ਼ਿਸ਼ ਤੇ ਇਸ ਟਾਈਮ।
ਰੱਬ ਦੀਆਂ ਰਹਿਮਤਾਂ ਦਾ ਭਾਣਾ ਪੂਰਾ ਮੰਨਦਾ, ਗੱਭਰੂ ਦਾ ਮੁਖ ਜਿਵੇਂ ਟੁਕੜਾ ਏ ਚੰਨ ਦਾ। ਰੱਬ ਦੀਆਂ ਰਹਿਮਤਾਂ ਦਾ ਭਾਣਾ ਪੂਰਾ ਮੰਨਦਾ, ਗੱਭਰੂ ਦਾ ਮੁਖ ਜਿਵੇਂ ਟੁਕੜਾ ਏ ਚੰਨ ਦਾ। ਪੂਰਾ ਰੋਬ ਨਾਲੇ ਕੈਮ ਸਰਦਾਰੀ, ਪੂਰਾ ਟੌਰ ਨਾਲੇ ਕੈਮ ਸਰਦਾਰੀ। ਗੱਭਰੂ ਜੇ ਮੁੱਲ ਵਿਕਦੇ, ਬੋਲੀ ਸਾਡੀ ਲੱਗਣੀ ਸੀ ਹਰ ਵਾਰੀ। ਗੱਭਰੂ ਜੇ ਮੁੱਲ ਵਿਕਦੇ, ਬੋਲੀ ਸਾਡੀ ਲੱਗਣੀ ਸੀ ਹਰ ਵਾਰੀ। ਗੱਭਰੂ ਜੇ ਮੁੱਲ ਵਿਕਦੇ, ਬੋਲੀ ਸਾਡੀ ਲੱਗਣੀ ਸੀ ਹਰ ਵਾਰੀ। ਗੱਭਰੂ ਜੇ ਮੁੱਲ ਵਿਕਦੇ ਓ। ਓ ਚੱਕਦੇ ਹਰ ਕੁੜੀ ਫਿਰੇ ਸਾਡਾ ਹੀ ਪਿਆਰ ਪਾਉਣ ਨੂੰ, ਨਗ ਵਾਂਗੂ ਸਾਨੂੰ ਫਿਰੇ ਦਿਲ 'ਚ ਜੜਾਉਣ ਨੂੰ। ਹਰ ਕੁੜੀ ਫਿਰੇ ਸਾਡਾ ਹੀ ਪਿਆਰ ਪਾਉਣ ਨੂੰ, ਨਗ ਵਾਂਗੂ ਸਾਨੂੰ ਫਿਰੇ ਦਿਲ 'ਚ ਜੜਾਉਣ ਨੂੰ। ਅਸੀਂ ਐਸੀ ਅੱਲੜਾਂ ਦੀ ਮੱਤ ਮਾਰੀ, ਅਸੀਂ ਅੱਲੜਾਂ ਦੀ ਐਸੀ ਮੱਤ ਮਾਰੀ। ਗੱਭਰੂ ਜੇ ਮੁੱਲ ਵਿਕਦੇ, ਬੋਲੀ ਸਾਡੀ ਲੱਗਣੀ ਸੀ ਹਰ ਵਾਰੀ। ਗੱਭਰੂ ਜੇ ਮੁੱਲ ਵਿਕਦੇ, ਬੋਲੀ ਸਾਡੀ ਲੱਗਣੀ ਸੀ ਹਰ ਵਾਰੀ। ਗੱਭਰੂ ਜੇ ਮੁੱਲ ਵਿਕਦੇ, ਬੋਲੀ ਸਾਡੀ ਲੱਗਣੀ ਸੀ ਹਰ ਵਾਰੀ। ਗੱਭਰੂ ਜੇ ਮੁੱਲ ਵਿਕਦੇ ਓ। ਖਿੱਚ ਕੇ। ਓ ਬੱਲੇ ਤੇਰੇ।
ਕਈਆਂ ਕਿਸੇ ਨਾਲ ਕੀਤੇ ਵਾਅਦੇ ਵਿੱਚ ਤੋੜ ਤੇ, ਕਈਆਂ ਵੱਡਿਆਂ ਘਰਾਂ ਤੋਂ ਆਏ ਸਾਕ ਮੋੜ ਤੇ। ਕਈਆਂ ਕਿਸੇ ਨਾਲ ਕੀਤੇ ਵਾਅਦੇ ਵਿੱਚੇ ਤੋੜ ਤੇ, ਕਈਆਂ ਵੱਡਿਆਂ ਘਰਾਂ ਤੋਂ ਆਏ ਸਾਕ ਮੋੜ ਤੇ। ਹਰ ਪਾਸੇ ਐ ਡਿਮਾਂਡ ਸਾਡੀ ਭਾਰੀ, ਹਰ ਪਾਸੇ ਐ ਡਿਮਾਂਡ ਸਾਡੀ ਭਾਰੀ। ਗੱਭਰੂ ਜੇ ਮੁੱਲ ਵਿਕਦੇ, ਬੋਲੀ ਸਾਡੀ ਲੱਗਣੀ ਸੀ ਹਰ ਵਾਰੀ। ਗੱਭਰੂ ਜੇ ਮੁੱਲ ਵਿਕਦੇ, ਬੋਲੀ ਸਾਡੀ ਲੱਗਣੀ ਸੀ ਹਰ ਵਾਰੀ। ਗੱਭਰੂ ਜੇ ਮੁੱਲ ਵਿਕਦੇ, ਬੋਲੀ ਸਾਡੀ ਲੱਗਣੀ ਸੀ ਹਰ ਵਾਰੀ। ਗੱਭਰੂ ਜੇ ਮੁੱਲ ਵਿਕਦੇ ਓ ਖਿੱਚ ਕੇ। ਲਾਜਵਿੰਦਰ ਨਾ ਕਰੂ ਤੈਨੂੰ ਨਜ਼ਰਾਂ ਤੋਂ ਦੂਰ, ਹਰਮਨ ਵੀ ਬਣਾ ਕੇ ਰੱਖੂ ਅਰਸ਼ਾਂ ਦੀ ਹੂਰ। ਲਾਜਵਿੰਦਰ ਨਾ ਕਰੂ ਤੈਨੂੰ ਨਜ਼ਰਾਂ ਤੋਂ ਦੂਰ, ਨਾਲੇ ਗੱਲ ਵੀ ਬਣਾ ਕੇ ਰੱਖੂ ਅਰਸ਼ਾਂ ਦੀ ਹੂਰ। ਜੇ ਤੂੰ ਕਰੇ ਜਿੰਦ ਨਾਮ ਉਹਦੇ ਸਾਰੀ, ਜੇ ਤੂੰ ਕਰੇ ਜਿੰਦ ਨਾਮ ਸਾਡੇ ਸਾਰੀ। ਗੱਭਰੂ ਜੇ ਮੁੱਲ ਵਿਕਦੇ, ਬੋਲੀ ਸਾਡੀ ਲੱਗਣੀ ਸੀ ਹਰ ਵਾਰੀ। ਗੱਭਰੂ ਜੇ ਮੁੱਲ ਵਿਕਦੇ, ਬੋਲੀ ਸਾਡੀ ਲੱਗਣੀ ਸੀ ਹਰ ਵਾਰੀ। ਗੱਭਰੂ ਜੇ ਮੁੱਲ ਵਿਕਦੇ, ਬੋਲੀ ਸਾਡੀ ਲੱਗਣੀ ਸੀ ਹਰ ਵਾਰੀ। ਗੱਭਰੂ ਜੇ ਮੁੱਲ ਵਿਕਦੇ ਓ।
ਬਹੁਤ ਵਧੀਆ, ਹਲਕਾ ਜਿਹਾ ਖੱਬੇ ਪਾਸੇ ਤੋਂ ਗੋਲ। ਬਹੁਤ ਵਧੀਆ, ਜੀਤੇ ਵੱਲੋਂ ਗੋਲ। ਜਿੱਥੇ ਦੀ ਟੀਮ ਜਿੱਤ ਗਈ ਹੈ ਟੂਰਨਾਮੈਂਟ। ਵਧਾਈਆਂ ਬਈ, ਬਹੁਤ ਸੋਹਣੇ, ਬਹੁਤ ਸੋਹਣੇ। ਸੁਖਵੰਤ ਸਿੰਘ ਨੂੰ ਤੇ ਹੋਈ ਟੀਮ ਦੇ ਪ੍ਰਬੰਧਕਾਂ ਨੂੰ, ਅਕਾਲੀ ਦਲ ਵੀਰਾਂ ਨੂੰ ਸਾਰਿਆਂ ਨੂੰ ਵਧਾਈਆਂ ਜਿਨ੍ਹਾਂ ਨੇ ਕਿ ਫਾਈਨਲ ਜਿੱਤਿਆ ਤੇ ਇਸ ਟੂਰਨਾਮੈਂਟ ਦੇ ਚਮਕਦੇ ਹੋਏ ਕੱਪ ਨੂੰ ਹੱਥ ਪਾਇਆ। 800 ਰੁਪਏ ਦਾ ਇਨਾਮ ਵੀ ਨਾਲ ਕੱਪ। ਬਹੁਤ ਵਧੀਆ। ਪਿੰਦੂ ਵੀ ਆਪਣੇ ਪਤਵੰਤੇ ਸੱਜਣਾਂ ਨੂੰ ਬੁਲਾ। ਇਸ ਸੀਜ਼ਨ ਦਾ ਪੰਜਵਾਂ ਟੂਰਨਾਮੈਂਟ ਹੈ। ਸੋ ਪਹਿਲੇ ਚਾਰ ਤੇ ਦੋਨਾਂ ਟੀਮਾਂ ਵਿੱਚੋਂ ਸੁਖਵੰਤ ਸਿੰਘ ਪਹਿਲੇ ਨੰਬਰ ਤੇ ਰਿਹਾ ਤੇ ਆਪਾਂ ਨੂੰ ਦਿਲ ਨਾਲ ਸਨਮਾਨ ਕਰਨਾ ਮੇਰੇ ਵੀਰ ਸਾਰੇ ਮੇਰੇ ਮਾਨਯੋਗ।
ਲਾਉਣੀਆਂ ਤੇ ਸਿੱਖੀਆਂ ਨਿਭਾਉਣੀਆਂ ਵੀ ਸਿੱਖ ਲਾਂਗੇ, ਰੰਗ ਤੇ ਬਸੰਤੀ ਮਾਏ ਰੰਗ ਨੀ। ਪੈਰਾਂ ਥੱਲੇ ਸੂਲਾਂ ਸਾਡੇ ਸਿਰਾਂ ਉੱਤੇ ਸੂਲੀਆਂ, ਮੌਤ ਨਾਲ ਖੇਡਦੇ ਮਲੰਗ ਨੀ। ਸਾਡੇ ਇਸ਼ਕ ਹਕੀਕੀ ਨੂੰ, ਇਸ਼ਕ ਹਕੀਕੀ ਨੂੰ।